ਅਗਲੀ ਜਿਹੜੀ ਹਰਜੋਤ ਸਿੰਘ ਜੀ ਬੜੀ ਇੰਪੋਰਟੈਂਟ ਜਿਹੜੀ ਖਬਰ ਇਸ ਟਾਈਮ ਆ ਰਹੀ ਆ, ਇਹ ਇਮੀਗ੍ਰੇਸ਼ਨ ਦੇ ਮਾਮਲੇ ਦੇ ਨਾਲ ਜੁੜੀ ਹੋਈ ਆ। ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਡੀਐਨਸੀ ਦੇ ਵਿੱਚ ਜਾਂ ਇਸ ਵਾਰ ਇਲੈਕਸ਼ਨ ਦੇ ਵਿੱਚ ਇਮੀਗ੍ਰੇਸ਼ਨ ਦਾ ਖਾਸਾ ਜਿਹੜਾ ਮੇਨ ਮੁੱਦਾ ਰਹਿਣ ਵਾਲਾ ਆ। ਉਧਰ ਪੈਨਮਾ ਨੇ ਯੂਐਸ ਦੇ ਖਰਚੇ ਦੇ ਉੱਤੇ ਜਿਹੜੀਆਂ ਯੂਐਸ ਫੰਡਡ ਫਲਾਈਟਸ ਆ, ਉਹਨਾਂ ਦੇ ਨਾਲ ਜਿਹੜੇ ਮਾਈਗ੍ਰੈਂਟਸ ਪੈਨਮਾ ਥਾਣੀ ਲੰਘ ਕੇ ਅਮਰੀਕਾ ਚ ਆਉਣ ਦੀ, ਦਾਖਲ ਹੋਣ ਦੀ ਕਵਾਇਦ ਦੇ ਵਿੱਚ ਆ, ਉਹਨਾਂ ਨੂੰ ਉੱਥੋਂ ਹੀ ਫੜ ਕੇ ਵਾਪਸ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਹੈ, ਉਹਨਾਂ ਨੂੰ ਰਿਟਰਨ ਕਰਨਾ ਸ਼ੁਰੂ ਕਰ ਦਿੱਤਾ ਆ। ਪੈਨਮਾ ਨੇ ਅੱਜ ਜਿਹੜੀਆਂ ਇਹ ਫਲਾਈਟਸ ਆ ਉਹ ਚਾਲੂ ਕਰ ਦਿੱਤੀਆਂ। ਹੋਜ਼ੇ ਰਾਇਲ ਮੋਲੀਨੋ ਕਹਿੰਦੇ ਵੀ ਪੈਨਮਾ ਦੇ ਨਵੇਂ ਪ੍ਰੈਜ਼ੀਡੈਂਟ ਬਣੇ ਆ ਤੇ ਉਹਨਾਂ ਦੇ ਸਹੁੰ ਚੁੱਕਣ ਤੋਂ ਦੋ ਮਹੀਨਿਆਂ ਤੇ ਘੱਟ ਵਕਫੇ ਦੇ ਵਿੱਚ ਇਹ ਆਲਰੇਡੀ ਕਾਰਵਾਈ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਡੇਰੀਅਨ ਗੈਪ ਦੇ ਬਾਰੇ ਆਪਾਂ ਰੀਸੈਂਟਲੀ ਕੁਝ ਵੀਕ ਪਹਿਲਾਂ ਇਹ ਖਬਰ ਦਿੱਤੀ ਸੀ ਵੀ ਪੈਨਮਾ ਵਾਲਿਆਂ ਨੇ ਉੱਥੇ ਹੁਣ ਸਖਤੀ ਕਰਨੀ ਸ਼ੁਰੂ ਕੀਤੀ ਆ ਤੇ ਅੱਜ ਕਹਿੰਦੇ ਵੀ ਉਨੱਤੀ ਜਿਹੜੇ ਕੋਲੰਬੀਅਨ ਮੂਲ ਦੇ ਲੋਕ ਸੀਗੇ, ਜਿਨ੍ਹਾਂ ਦੇ ਕ੍ਰਿਮੀਨਲ ਰੈਕੋਰਡ ਸੀ, ਉਹਨਾਂ ਨੂੰ ਇਸ ਫਲਾਈਟ ਦੇ ਉੱਤੇ ਬਿਠਾ ਕੇ ਵਾਪਸ ਘੱਲਿਆ ਗਿਆ ਹੈਗਾ ਆ। ਨਵਾਂ ਐਗਰੀਮੈਂਟ ਹੁਣੇ-ਹੁਣੇ ਸਾਈਨ ਹੋਇਆ ਸੀ ਯੂਐਸ ਦੇ ਜਿਹੜੇ ਹੋਮਲੈਂਡ ਸਿਕਿਉਰਿਟੀ ਦੇ ਸਕੱਤਰ ਅਲੇਹਾਂਦਰੋ ਮਾਯੋਰਕਸ ਤੇ ਪੈਨਮਾ ਦੇ ਜਿਹੜੇ ਫੋਰਨ ਮਿਨਿਸਟਰ ਆ, ਉਹਨਾਂ ਦੇ ਦਰਮਿਆਨ ਛੇ ਮਿਲੀਅਨ ਡਾਲਰ ਦਾ, ਜਿਸ ਦੇ ਵਿੱਚ ਇਕਵਿਪਮੈਂਟ, ਟਰਾਂਸਪੋਰਟੇਸ਼ਨ, ਲੌਜਿਸਟਿਕਸ ਜਿਹੜੀਆਂ ਆ ਉਹ ਦਿੱਤੀਆਂ ਜਾਣਗੀਆਂ, ਤਾਂ ਜੋ ਜਿਹੜੇ ਫੋਰਨ ਨੈਸ਼ਨਲ ਆ ਉਹਨਾਂ ਨੂੰ, ਜਿਨ੍ਹਾਂ ਦਾ ਕੋਈ ਲੀਗਲ ਬੇਸਿਸ ਨਹੀਂ ਹੈਗਾ ਪੈਨਮਾ 'ਚ ਰਹਿਣ ਦਾ, ਉਹਨਾਂ ਨੂੰ ਵਾਪਸ ਜਿਹੜਾ ਆ ਉਹ ਡਿਪੋਰਟ ਕੀਤਾ ਜਿਹੜਾ ਉਹ ਜਾਵੇ। ਸੋ ਪੈਨਮਾ ਨੇ ਹੁਣ ਉਧਰੋਂ ਆ ਰਹੇ ਲੋਕਾਂ ਨੂੰ ਜਿਹੜੇ ਅਮਰੀਕਾ 'ਚ ਦਾਖਲ ਹੋਣ ਚਾਹੁੰਦੇ ਨੇ, ਉਹਨਾਂ ਨੂੰ ਉੱਥੇ ਹੀ ਡੱਕ ਕੇ, ਉਹਨਾਂ ਨੂੰ ਉੱਥੇ ਹੀ ਫੜ ਕੇ, ਖਾਸ ਕਰਕੇ ਕ੍ਰਿਮੀਨਲ ਰੈਕੋਰਡ ਵਾਲੇ, ਉਹਨਾਂ ਨੂੰ ਵਾਪਸ ਘੱਲਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਆ ਅਮਰੀਕੀ ਖਰਚੇ ਦੀਆਂ ਫਲਾਈਟਸ ਦੇ ਉੱਤੇ। ਵੀਹ ਸੌ ਤੇਈ ਦੇ ਵਿੱਚ ਅਨੁਮਾਨਿਤ ਪੰਜ ਲੱਖ ਵੀਹ ਹਜ਼ਾਰ ਲੋਕਾਂ ਨੇ ਇਸ ਡੈਰੀਅਨ ਗੈਪ ਦੇ ਜ਼ਰੀਏ ਅਮਰੀਕਾ 'ਚ ਦਾਖਲ ਹੋਣ ਵਾਲੀ ਜਿਹੜੀ ਯਾਤਰਾ ਆ ਜਾਂ ਸਫ਼ਰ ਆ, ਉਹ ਇਸ ਤੋਂ ਜਿਹੜਾ ਉਹ ਕੱਢਿਆ ਸੀਗਾ। ਉਧਰ ਵੈਨੇਜ਼ੁਏਲਾ ਤੋਂ ਕਹਿੰਦੇ ਵੀ ਬਹੁਤੇ ਲੋਕ ਜਿਹੜੇ ਉਹ ਵੈਨੇਜ਼ੁਏਲਾ ਤੋਂ ਆ ਰਹੇ ਸੀਗੇ। ਸੋ ਪਰ ਆਪਾਂ ਨੂੰ ਇਹ ਵੀ ਪਤਾ ਆ ਵੀ ਉੱਥੇ ਭਾਰਤੀ ਮੂਲ ਦੇ, ਪੰਜਾਬੀ ਮੂਲ ਦੇ ਤੇ ਹੋਰ ਮੁਲਕਾਂ ਦੇ ਲੋਕ ਵੀ ਉਹਨਾਂ ਰਾਹਾਂ ਥਾਣੀ ਆਉਣ ਦੇ ਯਤਨ ਜਿਹੜੇ ਉਹ ਕਰਦੇ ਰਹਿੰਦੇ ਆ, ਤੇ ਹੁਣ ਜੇ ਪੈਨਮਾ ਵਾਲਿਆਂ ਦੇ ਹੱਥੇ ਚੜ੍ਹਦੇ ਆ ਤਾਂ ਉਹਨਾਂ ਨੂੰ ਉੱਥੋਂ ਫਲਾਈਟ ਤੋਂ ਵਾ- ਬਿਠਾ ਕੇ ਵਾਪਸ ਜਿਹੜਾ ਉਹ ਘੱਲਿਆ ਜਾ ਸਕਦਾ ਆ। ਇਨਫੈਕਟ ਘੱਲਣਾ ਸ਼ੁਰੂ ਕਰ ਦਿੱਤਾ ਆ।
ਪ੍ਰੈਜ਼ੀਡੈਂਟ ਨੇ ਇਹ ਕਿਹਾ ਸੀ ਵੀ ਜਿਹੜੇ ਲੋਕ ਆ ਉਹ ਬਹੁਤੇ ਕੋਲੰਬੀਆ ਵਾਲੇ ਸਾਈਡ ਤੋਂ ਆਉਂਦੇ ਹੈਗੇ ਆ। ਹੁਣ ਇਹ ਨਹੀਂ ਕਲੀਅਰ ਹੋਇਆ ਵੀ ਇਹ ਜਿਹੜੀਆਂ ਫਲਾਈਟਸ ਆ ਉਹ ਕੋਲੰਬੀਆ ਨੂੰ ਵਾਪਸ ਜਾ ਰਹੀਆਂ ਜਾਂ ਉਹਨਾਂ ਮੁਲਕਾਂ ਨੂੰ, ਜਿੱਦਾਂ ਮੰਨ ਲਓ ਵੀ ਚਾਹੇ ਇੰਡੀਆ ਤੋਂ ਕੋਈ ਆ ਰਿਹਾ ਵੀ ਉੱਥੇ ਇੰਡੀਆ ਨੂੰ ਉਹ ਭੇਜ ਰਹੇ ਹੈਗੇ ਆ।
ਪਨਾਮੀਅਨ ਗਵਰਨਮੈਂਟ ਦੇ ਨੇ ਇਹ ਕਿਹਾ ਆ ਵੀ ਵੈਨਜ਼ੂਏਲਾ ਸਭ ਤੋਂ ਵੱਡਾ ਮੁਲਕ ਆ ਜਿੱਥੋਂ ਉਸ ਏਰੀਏ ਸਭ ਵੱਡੀ ਗਿਣਤੀ ਜਿੱਥੇ ਲੋਕ ਆਉਂਦੇ ਹੈਗੇ ਮਾਈਗ੍ਰੈਂਟਸ। ਸੋ ਇਹ ਕੰਸਰਨ ਬਹੁਤ ਵੱਡਾ ਸੀਗਾ। ਪਿਛਲੇ ਸਮੇਂ ਦੇ ਵਿੱਚ ਕਾਫੀ ਇੱਕ ਕੰਟਰੋਵਰਸੀ ਵੀ ਚੱਲੀ ਸੀ ਜਦੋਂ ਪਨਾਮਾ ਦੇ ਪ੍ਰੈਜ਼ੀਡੈਂਟ ਮਲੀਨੋ ਨੇ ਇਹ ਕਿਹਾ ਸੀ ਮਿਸਟਰ ਮਡੂਰੋ ਨੂੰ, ਵੈਨਜ਼ੂਏਲਾ ਦਾ ਜਿਹੜਾ ਪ੍ਰੈਜ਼ੀਡੈਂਟ ਆ, ਵੀ ਤੈਨੂੰ ਅਸੀਂ ਸੇਫ ਪੈਸੇਜ ਦੇ ਦਿੰਦੇ ਆ ਤੇ ਤੂੰ ਤੀਜੀ ਕੰਟਰੀ ਦੇ ਵਿੱਚ ਜਾ ਸਕਦਾ ਹੈਗਾ। ਬਾਅਦ ਦੇ ਵਿੱਚ ਉਸਨੇ ਇਹ ਆਫਰ ਨੂੰ ਰਿਜੈਕਟ ਵੀ ਕਰ ਦਿੱਤਾ ਸੀ ਤੇ ਨਾਲ ਦੀ ਨਾਲ ਇਹ ਪਨਾਮਾ ਦੇ ਲੀਡਰ ਨੂੰ ਇਹ ਕਿਹਾ ਸੀ ਵੀ ਸਾਡੇ ਨਾਲ ਮੈਸ ਅਪ ਨਾ ਕਰੀ ਤੇ ਇਹਦੇ ਰਿਜ਼ਲਟ ਜਿਹੜੇ ਆ ਬਹੁਤ ਮਾੜੇ ਹੋਣਗੇ।
ਜੀ ਬਿਲਕੁਲ। ਸੋ ਇਹ ਚੇਂਜਸ ਜਿਹੜੀਆਂ ਉਹ ਆ ਰਹੀਆਂ ਆ। ਤੁਸੀਂ ਇਹ ਇੱਥੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹਰਜੋਤ ਸਿੰਘ ਜੀ ਵੀ ਇੱਕ ਤਾਂ ਸੀ ਐਲ ਪੀ ਆਲਰੇਡੀ ਇਸ ਪ੍ਰਸ਼ਾਸਨ ਨੇ ਚਾਲੂ ਕੀਤੀ ਆ ਵੀ ਪਹਿਲੋਂ ਜੇ ਤੁਸੀਂ ਮੈਕਸੀਕੋ ਜਾਂ ਕੈਨੇਡਾ ਥਾਣੀ ਇੱਧਰ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਆ ਜਾਂ ਅਸਾਈਲਮ ਦੀ ਭਾਲ ਦੇ ਵਿੱਚ ਆ, ਤਾਂ ਪਹਿਲੋਂ ਤੁਹਾਨੂੰ ਉਧਰਲੇ ਪਾਸੇ ਅਪਲਾਈ ਕਰਨਾ ਪੈਣਾ, ਰਿਜੈਕਟ ਹੋਇਆ ਹੋਵੇ ਫਿਰ ਤੁਸੀਂ ਇੱਧਰ ਆਓ। ਇੱਧਰੋਂ ਆਉਣਾ ਵੀ ਤੁਸੀਂ ਸੀ ਬੀ ਪੀ ਵਨ ਐਪ ਦੇ ਜ਼ਰੀਏ ਆ, ਸਿੱਧਾ ਜਿਹੜੇ ਆਉਂਦੇ ਆ ਤਾਂ ਫਿਰ ਤੁਹਾਨੂੰ ਅਸਾਈਲਮ ਜਿਹੜਾ ਉਹ ਅਪਲਾਈ ਨਹੀਂ ਕੀਤਾ ਜਾ ਸਕਦਾ, ਜਾਂ ਜੇ ਕਰਦੇ ਆ ਤਾਂ ਉਹ ਤੁਹਾਨੂੰ ਰਿਜੈਕਟ ਹੋ ਜਾਊਗਾ, ਨਾ ਹੋ ਜਾਊਗਾ। ਹੁਣ ਤੁਸੀਂ ਇਹ ਦੇਖੋ ਵੀ ਉਸ ਤੋਂ ਵੀ ਥੱਲੇ ਵਾਲੇ ਮੁਲਕਾਂ ਦੇ ਵਿੱਚ ਜਾ ਕੇ ਅਮਰੀਕਾ ਇਨਵੈਸਟਮੈਂਟਸ ਕਰ ਰਿਹਾ ਆ, ਫਲਾਈਟਸ ਦੇ ਜਿਹੜੇ ਉਹ ਡਾਲਰ ਦੇ ਰਿਹਾ ਆ, ਤਾਂ ਜੋ ਉੱਥੋਂ ਹੀ ਫੜ ਕੇ ਲੋਕਾਂ ਨੂੰ ਉੱਥੋਂ ਹੀ ਜਿਹੜਾ ਉਹ ਵਾਪਸ ਜਿਹੜੀਆਂ ਉੱਥੋਂ ਦੀਆਂ ਸਰਕਾਰਾਂ ਆ ਉਹ ਘੱਲੀ ਜਾਣ। ਸੋ ਇਹਦੇ ਤੋਂ ਇਹੀ ਪਤਾ ਲੱਗਦਾ ਆ ਵੀ ਇਮੀਗ੍ਰੇਸ਼ਨ ਦੇ ਮੁੱਦੇ ਦੇ ਉੱਤੇ ਇਹ ਜੋ ਹੁਣ ਬਿਲਕੁਲ ਇਲੈਕਸ਼ਨ ਤੋਂ ਪਹਿਲਾਂ ਇੰਨੀ ਜ਼ਿਆਦਾ ਸਖਤੀ ਤੇ ਕਾਰਵਾਈਆਂ ਆਈਆਂ ਆ, ਇਹ ਲੋਕਾਂ ਨੂੰ ਵੀ ਤੇ ਇੱਥੇ ਦੇ ਵੋਟਰਸ ਨੂੰ ਆਪਣੇ ਹੱਕ ਦੇ ਵਿੱਚ ਭੁਗਤਾਉਣ ਲਈ ਵੀ ਆ ਤੇ ਓਵਰਆਲ ਇਮੀਗ੍ਰੇਸ਼ਨ ਦਾ ਜਿਹੜਾ ਸ਼ਿਕੰਜਾ ਆ ਉਹ ਕੱਸਣ ਦੀ ਜਿਹੜੀ ਇੱਕ ਇੱਕ ਆਪਣੇ ਸਾਹਮਣੇ ਜਿਹੜੀਆਂ ਉਦਾਹਰਨਾਂ ਆ ਉਹ ਆ ਰਹੀਆਂ।